Punjab ਦੇ ਵਿੱਚ ਕਿਸਾਨਾਂ ਦੇ ਦੁਆਰਾ ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਦੇ ਬਾਹਰ ਸ਼ਾਂਤੀਪੂਰਵਕ ਢੰਗ ਦੇ ਨਾਲ 4 ਘੰਟਿਆਂ ਦਾ ਧਰਨਾ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਦੇ ਚੱਲਦੇ jalandhar ਦੇ ਵਿੱਚ ਤਸਵੀਰਾਂ ਸਾਹਮਣੇ ਆਈਆਂ ਕਿ ਕਿਸਾਨਾਂ ਦੇ ਵੱਲੋਂ ਪੁਲਿਸ ਵੱਲੋਂ ਰੱਖੇ ਗਏ ਬੈਰੀਕੇਡਾਂ ਨੂੰ ਹਟਾ ਦਿੱਤਾ ਗਿਆ ਤੇ ਜ਼ਬਰਦਸਤੀ ਉਹਨਾਂ ਦੇ ਵੱਲੋਂ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੌਰਾਨ ਪੁਲਿਸ ਨਾਲ ਧੱਕਾ ਮੁੱਕੀ ਵੀ ਕੀਤੀ ਗਈ ਹੈ ਅਤੇ ਇਹਨਾਂ ਕਿਸਾਨਾਂ ਦੇ ਵਿੱਚ ਕਿਸਾਨ ਬੀਬੀਆਂ ਵੀ ਸ਼ਾਮਲ ਨੇ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਬੀਬੀਆਂ ਪੁਲਿਸ ਨਾਲ ਉਲਝਦੇ ਹੋਏ ਨਜ਼ਰ ਆ ਰਹੇ ਨੇ। ਪੁਲਿਸ ਵੱਲੋਂ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹਨਾਂ ਦੇ ਵੱਲੋਂ ਰੱਖੇ ਹੋਏ ਬੈਰੀਕੇਡ ਨੂੰ ਹਟਾਇਆ ਜਾ ਰਿਹਾ ਹੈ। ਕਿਸਾਨ ਨੇਤਾ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਅਸੀਂ ਸ਼ਾਂਤੀਪੂਰਵਕ ਢੰਗ ਦੇ ਨਾਲ ਧਰਨਾ ਪ੍ਰਦਰਸ਼ਨ ਕਰ ਰਹੇ ਸੀ, ਪਰ ਪੁਲਿਸ ਕਰਮਚਾਰੀਆਂ ਦੁਆਰਾ ਉਹਨਾਂ ਦੀਆਂ ਮਹਿਲਾਵਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ।
ਜਿਨ੍ਹਾਂ ਨੇ ਆਪਦੇ ਆਪਦੇ ਐਮਐਲਏ ਐਮਪੀ ਦੇ ਘਰ ਰਖਾਏ ਆ ਤੇ ਪੰਜਾਬ ਸਰਕਾਰ ਦਾ ਕਸੂਰ ਆ, ਕਿਸੇ ਦਾ ਨਹੀਂ ਕਸੂਰ। ਅਸੀਂ ਇੱਥੇ ਨਹੀਂ ਸੀ ਆਉਣਾ, ਅਸੀਂ ਦਿੱਲੀ ਜਾ ਰਹੇ ਸੀ। ਸਾਨੂੰ ਰੋਕਣ ਵਾਲੀ ਪੰਜਾਬ ਸਰਕਾਰ ਆ ਤੇ ਪੰਜਾਬ ਸਰਕਾਰ ਦੇ ਐਮਪੀ ਜਿਹੜੇ ਰੋਕੇ ਜਾਣਗੇ।
ਹੁਣ ਤੁਹਾਡਾ ਸ਼ਾਂਤੀਪੂਰਵਕ ਸੀਗਾ, ਧੱਕਾ ਮੁੱਕੀ ਹੋਈ ਹੈ, ਕੀ ਹੈ?
ਸ਼ਾਂਤੀਪੂਰਵਕ ਸੀ, ਧੱਕਾ ਮੁੱਕੀ ਪੁਲਿਸ ਨੇ ਕੀਤੀ ਆ। ਸਾਡੇ ਵੱਲੋਂ ਸ਼ਾਂਤੀਪੂਰਵਕ ਸੀ, ਅਸੀਂ ਧਰਨਾ ਦੇਣਾ ਸੀ, ਇਹਨਾਂ ਨੂੰ ਮੰਗ ਪੱਤਰ ਦੇਣਾ ਸੀ। ਉਹ ਸਾਡਾ ਕੋਈ ਧੱਕਾ ਮੁੱਕੀ ਨਹੀਂ ਆ।
ਇੱਕ ਤੁਸੀਂ ਗੱਲ ਕਹਿ ਰਹੇ ਸੀ ਲੇਡੀਜ਼ ਫੋਰਸ ਨਹੀਂ ਹੈਗੀ, ਧੱਕੇ ਮਾਰੇ, ਕੀ ਗੱਲਬਾਤ ਹੋਈ ਹੈ ਜੀ?
ਲੇਡੀ ਫੋਰਸ ਤੇ ਦੋ ਬੰਦੇ, ਦੋ ਜਨਾਨੀਆਂ ਤੇ 10 ਬੰਦੇ। ਸਾਨੂੰ ਰੋਕਣ ਵਾਲੀ ਬੰਦਿਆਂ ਦੀ ਪੁਲਿਸ, ਲੇਡੀ ਪੁਲਿਸ ਦੀ ਇੱਕ ਜਨਾਨੀ ਅੱਗੇ। ਅਸੀਂ ਜਨਾਨੀਆਂ ਤੇ ਜਨਾਨੀਆਂ ਨੂੰ ਹੱਥ ਬੰਦਿਆਂ ਦਾ ਪਾਉਣ ਦਾ ਮਤਲਬ ਹੈਗਾ?
ਤੁਹਾਨੂੰ ਲੇਡੀਜ਼ ਨੇ ਰੋਕਿਆ ਜਾਂ ਜੈਂਟਸ ਨੇ ਰੋਕਿਆ ਤੁਹਾਨੂੰ?
ਇੱਕ ਲੇਡੀਜ਼ ਆ, ਬਾਕੀ ਸਾਰੇ ਜੈਂਟਸ ਨੇ ਅਗਲੇ ਪਾਸੇ ਹੱਥ ਕੀਤੇ ਆ।
ਤੇ ਕਿਵੇਂ?
ਇਹਨਾਂ ਦੀਆਂ ਘਰੇ ਮਾਵਾਂ ਭੈਣਾਂ ਨਹੀਂ ਹੈਗੀਆਂ? ਇਹ ਫੜ ਫੜ ਕੇ ਹੱਥਾਂ ਨਾਲ ਸਾਨੂੰ ਰੋਕਦੇ, ਇਹਨਾਂ ਦਾ ਮਤਲਬ ਕੀ ਆ ਰੋਕਣ ਦਾ? ਰੋਕਣਾ ਸੀ ਤਾਂ ਬੀਬੀਆਂ ਹੁੰਦੀਆਂ।
ਕਿਸ ਤਰ੍ਹਾਂ ਦੇ ਦਿਓ?
ਧਰਨਾ ਦੇਣ ਆਏ ਆ ਤੇ ਸ਼ਾਂਤਮਈ ਦੇ ਕੇ 4 ਘੰਟੇ ਦਾ ਮੰਗ ਪੱਤਰ ਦੇ ਕੇ ਚਲੇ ਜਾਣਾ ਸੀ। ਇਹਨੂੰ ਸਾਨੂੰ ਦੱਸੋ, ਇੱਥੇ ਮੰਤਰੀ ਸਾਹਿਬ ਦੇ ਘਰ ਮੋਹਨ ਭਗਤ ਜੀ, ਜਿਹੜੇ ਮਹਿੰਦਰ ਭਗਤ ਜੀ ਆ, ਉਹਨਾਂ ਦੇ ਘਰ ਦੇ ਅਸੀਂ ਆਏ ਆ, ਮੰਗ ਪੱਤਰ ਦੇਣਾ ਸੀ। ਸਾਡਾ ਰੋਸ਼ ਆ ਜੋ ਕੁਝ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਨਾਲ ਰਲ ਕੇ ਇਸ਼ਾਰੇ ਤੇ ਜੋ ਕੁਝ ਸਾਡਾ ਕਿਸਾਨੀ ਧਰਨਾ ਸ਼ੰਭੂ ਬਾਰਡਰ ਤੋਂ ਖਨੌਰੀ ਬਾਰਡਰ ਤੋਂ ਜਿਸ ਤਰੀਕੇ ਨਾਲ ਸਾਡਾ ਉਜਾੜਿਆ ਵਾ, ਸਾਡੀਆਂ ਬਜ਼ੁਰਗ ਮਾਤਾਵਾਂ ਭੈਣਾਂ ਬਜ਼ੁਰਗ ਸਾਡੇ ਚੁੱਕ ਕੇ ਜੇਲ੍ਹਾਂ 'ਚ ਸੁੱਟੇ ਆ, ਸਾਡਾ ਸਾਰਾ ਸਮਾਨ ਉੱਥੋਂ ਪੁਲਿਸ ਦੀ ਪਰਿਸਥਿਤੀ ਦੇ ਵਿੱਚ ਸਾਰਾ ਚੋਰੀ ਕੀਤਾ ਹੋਇਆ ਵਾ। ਅਸੀਂ ਉਸ ਰੋਸ ਦੇ ਵਜੋਂ ਜੋ ਸਾਡੇ ਦੇ ਉੱਤੇ ਸਰਕਾਰ ਨੇ ਕੀਤਾ, ਉਹ ਰੋਸ ਵਜੋਂ ਆਏ ਅਸੀਂ। 4 ਘੰਟੇ ਦਾ ਸੰਕੇਤਕ ਧਰਨਾ ਵਾ। ਜੇ ਸਾਡੇ ਨਾਲ ਇਸੇ ਤਰੀਕੇ ਨਾਲ ਕੀਤਾ, ਇਹ ਧਰਨਾ ਜਿਹੜਾ ਪੱਕਾ ਹੋ ਜਾਊਗਾ, ਫਿਰ ਨਾ ਕਹਿ ਦਿਓ, ਇਹ ਪੱਕਾ ਧਰਨਾ ਹੋ ਜਾਊਗਾ। ਆ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਸਾਡੀਆਂ ਬੀਬੀਆਂ ਅੱਗੇ ਆਉਣ ਡੀਆਂ, ਸ਼ਾਂਤਮਈ ਧਰਨਾ ਲਾਉਣਾ ਵਾ, ਸਾਡੀਆਂ ਬੀਬੀਆਂ ਨੂੰ ਮਾਰ-ਮਾਰ ਜੱਫੇ ਪਿੱਛੇ ਸੁੱਟਣ ਡਏ ਆ, ਧੱਕੇ ਮਾਰਦੇ ਸਾਡੀਆਂ ਬੀਬੀਆਂ ਨੂੰ। ਇਹ ਕੋਈ ਗੱਲ ਥੋੜੀ ਆ, ਜਮਹੂਰੀ ਹੱਕ ਆ ਸਾਡਾ। ਇਹਨਾਂ ਨੂੰ ਗੱਲ ਨਹੀਂ ਸੁਣਾਉਣੀ ਤੇ ਹੋਰ ਕਿਹਨੂੰ ਅਸੀਂ ਗੱਲ ਸੁਣਾਉਣੀ ਆ? ਸਾਡਾ ਬਹੁਤ ਵੱਡਾ ਦੁੱਖ ਆ। ਸਾਡੀਆਂ ਮੰਗਾਂ ਨੂੰ, ਸਾਡੀ ਕੇਂਦਰ ਨਾਲ ਲੜਾਈ ਸੀ, ਸਾਡੀ ਪੰਜਾਬ ਸਰਕਾਰ ਨਾਲ ਲੜਾਈ ਨਹੀਂ ਸੀ। ਪਰ ਪੰਜਾਬ ਸਰਕਾਰ ਦਾ ਜਿਹੜਾ ਲਾਲਾ ਦਿੱਲੀ ਬੈਠਾ ਵਾ, ਜਿਹੜਾ ਇੱਥੇ ਬੈਠਾ ਵਾ, ਜਿਹੜਾ ਸਿਸੋਦੀਆ ਆਇਆ ਹੁਣ ਇੱਥੇ, ਇਹਨਾਂ ਨੂੰ ਦੇਖਦਾ ਈਡੀ ਦੀਆਂ ਰੇਡਾਂ ਵਾ, ਜੇਲ੍ਹ ਜਾਣਾ ਪੈਣਾ ਸਾਨੂੰ ਤੇ ਅਮਿਤ ਸ਼ਾਹ ਦੀ ਜਿਹੜੀ ਗ੍ਰਹਿ ਮੰਤਰੀ ਉਹਦੀ ਗੱਲ ਮੰਨਣੀ ਪੈਣੀ ਆ। ਉਹਦੇ ਜੋ ਧਰਨੇ ਠਾਏ ਗਏ ਆ, ਇਹਨਾਂ ਨੇ ਆਪਣੇ ਗੱਲ ਪਵਾ ਲਿਆ। ਕੇਂਦਰ ਨਾਲ ਸਾਡੀਆਂ 12 ਮੰਗਾਂ ਦੀ ਲੜਾਈ ਉਹ ਜਾਰੀ ਆ, ਪਰ ਪੰਜਾਬ ਸਰਕਾਰ ਨਾਲ ਹੀ ਕਰਾਂਗੇ ਲੜਾਈ ਹੁਣ ਇੱਥੇ।
ਸੋ ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਸ ਦੌਰਾਨ ਜਿਹੜੇ ਕਿ ਕਿਸਾਨ ਉਹ ਵੀ ਸਮਝਣ ਨੂੰ ਤਿਆਰ ਨਹੀਂ। ਕਿਸਾਨਾਂ ਦਾ ਇਲਜ਼ਾਮ ਹੈ ਕਿ ਪੁਲਿਸ ਨੇ ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।